ਦੱਸਣਾ ਚਾਹਾਂਗਾ ਕਿ ਬੀਤੇ ਦਿਨ ਜਦੋਂ ਕਿ ਇਹ ਹਾਲਾਤ ਅਜਿਹੇ ਤਣਾਅਪੂਰਵਕ ਬਣੇ ਨੇ ਔਰ ਪੁੰਛ ਦੇ ਜਿਹੜੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਿਹੜੇ ਹੈ ਉਹ ਵੀ ਨੁਕਸਾਨ ਪਹੁੰਚਿਆ ਸੀ, ਤਾਂ ਉਸ ਤੋਂ ਬਾਅਦ ਜਿਹੜੇ ਨੇ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਹੁਕਮ ਜਾਰੀ ਕੀਤੇ ਗਏ ਸਨ ਕਿ ਜਿਹੜੇ ਵੀ ਬਾਰਡਰ ਦੇ ਉੱਤੇ ਸਥਿਤ ਗੁਰਦੁਆਰਾ ਸਾਹਿਬਾਨ ਨੇ, ਉੱਥੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਇਤਿਹਾਸਿਕ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਜੋ ਹੈ ਉਹ ਪਹੁੰਚਾਇਆ ਜਾਵੇ। ਤਾਂ ਇਸੇ ਦੇ ਚੱਲਦਿਆਂ ਹੀ ਜਿਹੜੇ ਨੇ ਵੱਖ-ਵੱਖ ਬਾਰਡਰ ਦੇ ਪਿੰਡਾਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਸਥਿਤ ਨੇ, ਉੱਥੇ ਪਹੁੰਚ ਕੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਵੱਲੋਂ ਪਹੁੰਚ ਕਰਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਔਰ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਹੜੇ ਸਰੂਪ ਨੇ ਜਿਹੜੇ ਬਾਰਡਰ ਦੇ ਉੱਤੇ ਸਥਿਤ ਨੇ, ਉਹਨਾਂ ਨੂੰ ਜੋ ਹੈ ਇਤਿਹਾਸਿਕ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ ਪਹੁੰਚਾਉਣ ਵਾਸਤੇ ਜਿਹੜੀ ਹੈ ਤਿਆਰੀ ਆਰੰਭੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ ਸਰੂਪ ਲਿਜਾਣ ਵਾਸਤੇ ਵੀ ਉਹ ਇੱਥੇ ਪਹੁੰਚ ਚੁੱਕੀ ਹੈ ਔਰ ਅਸੀਂ ਇਸ ਵਕਤ ਪਿੰਡ ਕਾਹਨਾ ਦੇ ਵਿੱਚ ਖੜੇ ਹਾਂ ਔਰ ਪਿੰਡ ਕਾਹਨਾ ਦੇ ਗੁਰਦੁਆਰਾ ਸਾਹਿਬ ਸਾਹਿਬ ਦੇ ਬਾਹਰ ਜਿਹੜੇ ਨੇ ਉਹ ਇਸ ਵਕਤ ਮੌਜੂਦ ਆ ਔਰ ਮੈਂ ਕੈਮਰਾ ਪਰਸਨ ਕਹਾਂਗਾ ਅੱਗੇ ਆਓ। ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਕਾਹਨਾ ਦਾ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਸ਼ੋਭਿਤ ਨੇ ਔਰ ਇੱਥੇ ਹੀ ਜਿਹੜੀ ਹੈ ਪਿੰਡ ਵਾਸੀ ਜੋ ਹੈ ਉਹ ਇਸ ਦੀ ਜੋ ਹੈ ਉਹ ਸੇਵਾ ਕਰਦੇ ਨੇ। ਔਰ ਇਸ ਇਹ ਜੋ ਬਿਲਕੁਲ ਬਾਰਡਰ ਦੇ ਉੱਤੇ ਜੋ ਹੈ ਪਿੰਡ ਸਥਿਤ ਹੈ ਕਿ ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ ਅਨੁਸਾਰ ਜਿਹੜੇ ਨੇ ਉੱਥੋਂ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਔਰ ਜਿਹੜੇ ਇੱਥੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਨੇ ਉਹ ਵੀ ਜੋ ਨੇ ਉਹ ਇੱਥੇ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਜਿਹੜੇ ਆਦੇਸ਼ ਜਾਰੀ ਹੋਏ ਨੇ, ਕੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਬਾਬਾ ਜੀ, ਅੱਜ ਜਿਹੜੀ ਹੈ ਆਦੇਸ਼ ਜਾਰੀ ਹੋਏ ਸਨ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੁਕਮ ਕੀਤਾ ਗਿਆ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਜਿਹੜੇ ਬਾਰਡਰ ਦੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬਾਨ ਸਥਿਤ ਨੇ, ਉੱਥੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਦੇ ਉੱਤੇ ਪਹੁੰਚਾਇਆ ਜਾਵੇ। ਉਸ ਦੇ ਸਬੰਧ ਦੇ ਵਿੱਚ ਤੁਸੀਂ ਇੱਥੇ ਪਿੰਡਾਂ ਦੇ ਵਿੱਚ ਪਹੁੰਚੇ ਹੋ, ਕੀ ਕਾਰਵਾਈ ਜਿਹੜੀ ਹੈ ਚੱਲ ਰਹੀ ਹੈ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਪਹਿਲਗਾਮ ਤੇ ਅੱਤਵਾਦੀਆਂ ਵੱਲੋਂ ਬੜਾ ਘਾਤਕ ਹਮਲਾ ਕੀਤਾ ਗਿਆ। ਉਹਦੇ ਜਵਾਬ ਵਿੱਚ ਭਾਰਤ ਦੀ ਫੌਜ ਨੇ ਏਅਰ ਸਟ੍ਰਾਈਕ ਕੀਤੀ ਹੈ। ਉਹਦੇ ਨਾਲ ਭਾਰਤ ਪਾਕ ਦੀ ਸਥਿਤੀ ਜਿਹੜੀ ਤਣਾਅਪੂਰਕ ਹੋਈ ਹੈ, ਤਾਂ ਉਹਨੂੰ ਮੁੱਖ ਰੱਖਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਵੀ ਕਿ ਜਿਹੜੇ ਜਿਹੜੇ ਜ਼ੀਰੋ ਲਾਈਨ ਤੇ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਵਿੱਚੋਂ ਜੁਗੋ ਜੁਗ ਅਟਲ ਸਤਿਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਵਿੱਤਰ ਸਰੂਪ ਜਿਹੜੇ ਨੇ ਉਹ ਸੁਰੱਖਿਅਤ ਇਤਿਹਾਸਕ ਸਥਾਨਾਂ ਤੇ ਲਿਜਾਏ ਜਾਣ। ਸੋ ਅਸੀਂ ਕੱਲ੍ਹ ਦੇ ਰੋਜ਼ ਤੋਂ ਜਿਵੇਂ ਨਗਰ ਚੌਂਤਰਾ, ਅੱਜ ਨਗਰ ਕਾਹਨਾ ਵਿੱਚ ਆਏ ਹਾਂ, ਸੰਗਤਾਂ ਨੂੰ ਆ ਕੇ ਬੇਨਤੀ ਵੀ ਕੀਤੀ ਹੈ ਤੇ ਸੰਗਤਾਂ ਵਿੱਚ ਬੜਾ ਵਧੀਆ ਚੜ੍ਹਦੀ ਕਲਾ ਵਾਲਾ ਉਤਸ਼ਾਹ ਤੇ ਉਹਨਾਂ ਵਿਸ਼ਵਾਸ ਵੀ ਦਵਾਇਆ ਕਿ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਰੋਜ਼ਾਨਾ ਪ੍ਰਕਾਸ਼ ਹੋ ਰਹੇ ਨੇ, ਨਿਤਨੇਮ ਕਰ ਰਹੇ ਹਾਂ, ਸੰਗਤਾਂ ਗੁਰਦੁਆਰੇ ਦਰਸ਼ਨ ਕਰਨ ਆ ਰਹੀਆਂ ਨੇ। ਸੋ ਅਸੀਂ ਬੜੀ ਚੜ੍ਹਦੀ ਕਲਾ ਵਿੱਚ ਹਾਂ। ਸਗੋਂ ਜਿਨ੍ਹਾਂ ਨਗਰਾਂ ਵਿੱਚ ਫੌਜ ਵੀ ਆਈ ਆ, ਉਹਨਾਂ ਦੇ ਨਾਲ ਅਸੀਂ ਬਿਲਕੁਲ ਉਹਨਾਂ ਦੀ ਮਦਦ ਵੀ ਕਰਾਂਗੇ ਰਾਸ਼ਨ ਪਾਣੀ ਨਾਲ, ਔਰ ਚੜ੍ਹਦੀ ਕਲਾ ਵਿੱਚ ਸੰਗਤਾਂ ਵਿੱਚ ਬੜਾ ਹੁੰਗਾਰਾ ਮਿਲਿਆ। ਸੋ ਮੈਂ PTC News ਦਾ ਧੰਨਵਾਦ ਕਰਦਾ ਕਿ ਇਹ ਵੱਖ-ਵੱਖ ਨਗਰਾਂ ਵਿੱਚ ਸਾਡੇ ਨਾਲ ਆ ਰਹੇ ਨੇ। ਮੈਂ ਤੁਹਾਡੇ ਮੀਡੀਆ ਰਾਹੀਂ ਬੇਨਤੀ ਵੀ ਕਰਾਂਗਾ ਸੰਗਤਾਂ ਨੂੰ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਗੁਰਦੁਆਰਾ ਟਾਹਲੀ ਸਾਹਿਬ, ਬਾੜ ਸਾਹਿਬ ਨਜ਼ਦੀਕ ਪੈਂਦੇ ਨੇ। ਮੈਨੇਜਰ ਹਰਜੀਤ ਸਿੰਘ ਜੀ, ਜਿਨ੍ਹਾਂ ਦਾ ਨੜਿਨਵੇਂ ਇੱਕ ਸੌ ਬਤਾਲੀ ਤਰਵੰਜਾ ਇੱਕ ਸੌ ਸੰਤਾਲੀ ਨੰਬਰ ਹੈ, ਸਾਨੂੰ ਰਾਤ ਦਿਨ ਜਦੋਂ ਵੀ ਕਰੋ, ਅਸੀਂ ਦੋ ਪਾਲਕੀਆਂ ਮੈਨੇਜਰ ਸਾਹਿਬ ਵੱਲੋਂ ਅਵੇਲੇਬਲ ਕਰਵਾਈਆਂ ਗਈਆਂ ਨੇ, ਸੇਵਾਦਾਰ ਸਾਡੇ ਕੋਲ ਅਵੇਲੇਬਲ ਨੇ, ਗ੍ਰੰਥੀ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਸਰਦਾਰ ਲਖਬੀਰ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਉਹ ਸਾਡੇ ਨਾਲ ਨੇ। ਸੋ ਸਾਰੀਆਂ ਸੰਗਤਾਂ ਬੜੀ ਚੜ੍ਹਦੀ ਕਲਾ ਵਿੱਚ ਨੇ, ਕਿਉਂਕਿ ਉਹ ਲੋਕ ਨੇ ਜਿਨ੍ਹਾਂ ਨੇ ਪੈਂਹਠ ਔਰ ਇਕਹੱਤਰ ਦੀਆਂ ਲੜਾਈਆਂ ਦੇਖੀਆਂ ਨੇ ਔਰ ਪਿੰਡੇ ਤੇ ਹੰਢਾਈਆਂ ਵੀ ਨੇ। ਗੁਰੂ ਅੱਗੇ ਅਰਦਾਸ ਵੀ ਕਰਦੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਪਾਵਨ ਗੁਰਬਾਣੀ ਦੇ ਵਾਕ ਨੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੇ ਹਾਂ। ਇਹ ਜਿਹੜੀ ਸਥਿਤੀ ਤਣਾਅਪੂਰਵਕ ਬਣੀ ਹੈ, ਇਹ ਮਾਹੌਲ ਸ਼ਾਂਤ ਹੋਵੇ, ਪਰਿਵਾਰ, ਦੇਸ਼ ਜਿਹੜੇ ਨੇ ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਗੁਰਦੁਆਰਾ ਟਾਹਲੀ ਸਾਹਿਬ ਦੇ ਹੈੱਡ ਗ੍ਰੰਥੀ ਔਰ ਜਿਨ੍ਹਾਂ ਨੇ ਕਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਪਹੁੰਚ ਕੇ ਜਿਹੜੀ ਲੋਕਾਂ ਦੀ ਜਿਹੜੀ ਹੈ ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ ਪਿੰਡਾਂ ਦੇ ਲੋਕਾਂ ਨਾਲ ਕਿ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹਨਾਂ ਨੂੰ ਜਿਹੜਾ ਹੈ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਉਹ ਵੀ ਇੱਥੇ ਮੌਜੂਦ ਨੇ। ਇਹ ਪਿੰਡਾਂ ਦੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜੋ ਫੈਸਲਾ ਜਿਹੜਾ ਹੈ ਸ਼੍ਰੋਮਣੀ ਕਮੇਟੀ ਵੱਲੋਂ ਲਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਨੂੰ ਸਾਡੇ ਜਿਹੜੇ ਨਿਗਰਾਨ ਨੇ ਭਾਈ ਵਰਿਆਮ ਸਿੰਘ ਜੀ, ਉਹਨਾਂ ਨੇ ਫੋਨ ਰਾਹੀਂ ਸੰਪਰਕ ਬਣਾਇਆ ਸੀਗਾ ਕਿ ਪੈਨਿਕ ਸਥਿਤੀ ਦੇ ਵਿੱਚ ਜਿਹੜੇ ਆ ਉਹ ਪਿੰਡਾਂ ਤੱਕ ਪਹੁੰਚ ਕੀਤੀ ਜਾਏ। ਅਸੀਂ ਪਿੰਡਾਂ ਤੱਕ ਸੰਪਰਕ ਬਣਾਇਆ। ਜ਼ਿਆਦਾਤਰ ਸਾਡੇ ਜਿਹੜੇ ਬਾਰਡਰ ਏਰੀਏ ਦੇ ਪਿੰਡ ਨੇ ਉਹ ਦਰਿਆ ਤੋਂ ਪਾਰ ਦੇ ਨੇ, ਜਿਵੇਂ ਸਿੰਬਲ ਸਕੂਲ ਹੋ ਗਿਆ, ਇੱਧਰੋਂ ਦਰਿਆਓ ਪਾਰ ਜਿਹੜੇ ਚਿੱਬ ਪਿੰਡ ਹੈ, ਤੂਰ ਲਸਿਆਣਾ ਹੈ, ਉਹਨਾਂ ਪਿੰਡਾਂ ਵਿੱਚੋਂ ਪ੍ਰਧਾਨ ਜੀ ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਅਮਰੀਕ ਸਿੰਘ ਸਰਪੰਚ ਸਾਹਿਬ, ਉਹਨਾਂ ਨਾਲ ਫੋਨ ਤੇ ਸੰਪਰਕ ਰਾਹੀਂ ਇਹ ਅਸੀਂ ਦੱਸਿਆ ਹੈ, ਪੁੱਛਿਆ ਉਹਨਾਂ ਨੂੰ ਕਿ ਤੁਹਾਡੀ ਸਥਿਤੀ ਕਿੱਦਾਂ ਹੈ। ਉਹ ਕਹਿੰਦੇ ਨੇ ਕਿ ਸਾਨੂੰ ਅਜੇ ਪਿੰਡ ਖਾਲੀ ਕਰਾਉਣ ਦੀ ਇੰਸਟਰਕਸ਼ਨ ਕੋਈ ਨਹੀਂ ਆਈ। ਮੈਂ ਫਿਰ ਵੀ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਸਾਡੇ ਕੋਲ ਪ੍ਰਬੰਧ ਪੂਰੇ ਨੇ, ਜਿਵੇਂ ਟਾਹਲੀ ਸਾਹਿਬ ਦੀ ਪਾਲਕੀ ਹੈ ਜਾਂ ਸਾਡੇ ਕੋਲੋਂ ਗੁਰਦੁਆਰਾ ਬੁਰਜ ਸਾਹਿਬ ਦੀ ਪਾਲਕੀ ਸਾਹਿਬ ਆ, ਉਹ ਮੌਜੂਦ ਹੈ। ਤੁਹਾਨੂੰ ਕੋਈ ਵੀ ਇਹੋ ਜਿਹੀ ਲੱਗਦੀ ਗੱਲ ਲੱਗਦੀ ਹੈ, ਤੁਸੀਂ ਸਾਡੇ ਨਾਲ ਸੰਪਰਕ ਬਣਾਓ। ਮੈਂ ਸ਼ਾਮੀ ਕੱਲ੍ਹ ਦਰਿਆ ਦੇ ਉੱਤੇ ਮਕੋੜਾ ਪੱਤਨ ਤੇ ਵੀ ਪਹੁੰਚਿਆ ਸੀ। ਉੱਥੇ ਸਾਡੇ ਐਸ ਐਚ ਓ ਸਾਹਿਬ ਸਰਦਾਰ ਬ੍ਰਹਮਪੁਰ ਸਾਹਿਬ ਦੇ ਜਿਹੜੇ ਥਾਣੇ ਦੇ ਐਸ ਐਚ ਓ ਸਾਹਿਬ ਨੇ, ਉਹਨਾਂ ਨਾਲ ਵੀ ਸੰਪਰਕ ਬਣਾਇਆ, ਸਰ ਸਾਨੂੰ ਇੰਸਟਰਕਸ਼ਨ ਇਹ ਆਈਆਂ ਨੇ ਕਿ ਜੇ ਕੋਈ ਪੈਨਿਕ ਸਥਿਤੀ ਬਣਦੀ ਹੈ ਤੇ ਸਾਨੂੰ ਸੰਪਰਕ ਬਣਾਓ। ਤੇ ਸਤਨਾਮ ਸਿੰਘ ਜੀ ਬਾਊਪੁਰ ਸਾਹਿਬ ਦਾ ਉਹਨਾਂ ਦਾ ਮੈਨੂੰ ਨੰਬਰ ਦਿੱਤਾ ਸੀਗਾ ਕਿ ਤੁਸੀਂ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਏਗਾ। ਮੈਂ ਫੋਨ ਦੇ ਰਾਹੀਂ ਪਿੰਡਾਂ ਦੇ ਵਿੱਚ ਵੀ ਸੰਪਰਕ ਕਰਨ ਨਾਲ ਸੰਪਰਕ ਵਿੱਚ ਹਾਂ। ਕਾਨੇ ਪਿੰਡ ਵਿੱਚ ਵੀ ਰਾਤੀ ਵੀ ਪਹੁੰਚ ਕੀਤੀ ਸੀ, ਹੁਣ ਵੀ ਅਸੀਂ ਪਹੁੰਚੇ ਹਾਂ। ਜਿਹੜੇ ਪਿੰਡ ਵਾਲੇ ਨੇ ਉਹ ਹਾਂ ਇੱਕ ਮਾਹੌਲ ਜਿਹੜਾ ਉਹ ਤਣਾਅਪੂਰਨ ਜ਼ਰੂਰ ਹੈ। ਉਹਦੇ ਮੁਤਾਬਕ ਜਿਹੜੇ ਸਰਪੰਚ ਸਾਹਿਬ ਨੇ ਪਿੰਡਾਂ ਦੇ, ਉਹ ਕਹਿੰਦੇ ਸਾਨੂੰ ਕੋਈ ਇੰਸਟਰਕਸ਼ਨ ਪਿੰਡ ਖਾਲੀ ਕਰਨ ਦੀਆਂ ਅਜੇ ਨਹੀਂ ਆ ਰਹੀਆਂ। ਫਿਰ ਅਸੀਂ ਇਹ ਪੁੱਛਿਆ ਸੀਗਾ ਕਿ ਚਲੋ ਠੀਕ ਹੈ ਜੇ ਪਿੰਡ ਖਾਲੀ ਕਰਨ ਦੀਆਂ ਇੰਸਟਰਕਸ਼ਨ ਨਹੀਂ ਆਈਆਂ, ਬਟ ਜਦੋਂ ਪਿੰਡ ਖਾਲੀ ਕਰਨ ਵਾਸਤੇ ਅਨਾਉਂਸ ਹੋਏਗਾ ਤੇ ਸਥਿਤੀ ਜਿਹੜੀ ਆ ਬਿਲਕੁਲ ਤਣਾਅ ਹੋ ਜਾਏਗੀ। ਮੌਕੇ ਦੀ ਮੌਕੇ ਤੁਸੀਂ ਕੀ ਕਰੋਗੇ? ਨਾ ਅਸੀਂ ਮੌਕੇ ਤੁਹਾਡੇ ਅਸੀਂ ਕਿੰਨੇ ਪਿੰਡਾਂ ਨੂੰ ਹੈਂਡਲ ਕਰ ਸਕਾਂਗੇ ਮੌਕੇ ਦੀ ਮੌਕੇ। ਤੁਸੀਂ ਇੱਦਾਂ ਕਰੋ, ਅਸੀਂ ਪਹਿਲ ਦੇ ਆਧਾਰ ਤੇ ਤੁਹਾਡੇ ਕੋਲ ਪਹੁੰਚ ਕਰਦੇ ਹਾਂ, ਤੁਸੀਂ ਜੇ ਇੱਕ ਦੋ ਦਿਨ ਸਾਨੂੰ ਪਹਿਲਾਂ ਸਰੂਪ ਦੇ ਦਿਓ। ਤੇ ਉਹ ਕਹਿੰਦੇ ਕਿ ਵੀਰ ਜੀ ਗੱਲ ਇਹ ਹੈ ਕਿ ਸਾਨੂੰ ਸਾਡਾ ਗੁਰੂ ਸਾਡੇ ਲਈ ਪਿਤਾ ਵਾਂਗ ਹੈ, ਅਸੀਂ ਆਪਣੇ ਪਿਤਾ ਨੂੰ ਆਪਣੇ ਤੋਂ ਪਹਿਲਾਂ ਪਿੰਡਾਂ ਚੋਂ ਕਿੱਦਾਂ ਭੇਜ ਦਈਏ?
ਹਾਂ, ਬਿਲਕੁਲ ਵੱਡੀ ਗੱਲ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਲੋਕ ਬਾਰਡਰ ਦੇ ਲੋਕ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜਿੰਨੇ ਚਿਰ ਤੱਕ ਅਸੀਂ ਪਿੰਡ ਖਾਲੀ ਨਹੀਂ ਹੋਣ ਦੇ ਆਰਡਰ ਆਉਂਦੇ, ਅਸੀਂ ਜਿਹੜੇ ਨੇ ਸਰੂਪ, ਕਿਉਂਕਿ ਸਾਡੇ ਮਹਾਰਾਜ ਨੇ ਔਰ ਅਸੀਂ ਉਹਨਾਂ ਦੇ ਆਸਰੇ ਜਿਹੜੇ ਆ ਇਹਨਾਂ ਪਿੰਡਾਂ ਦੇ ਵਿੱਚ ਬੈਠੇ ਆ, ਔਰ ਓਨਾ ਚਿਰ ਅਸੀਂ ਜੋ ਹੈ ਉਹ ਇੱਥੋਂ ਸਰੂਪ ਨਹੀਂ ਲਿਜਾਣ
ਗੱਲ ਇਹ ਹੈ ਨਾ।
ਬਿਲਕੁਲ ਬਿਲਕੁਲ ਰਵੀ, ਜਿਸ ਕਦਰ ਇਹ ਆਦੇਸ਼ ਦਿੱਤੇ ਗਏ ਨੇ, ਸੋ ਹੁਣ ਲਗਾਤਾਰ
ਦਿਆਂਗੇ ਜਿੰਨੇ ਦਿੱਤੀ ਜਾਵੇ ਜੀ।
ਬਿਲਕੁਲ ਰਵੀ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ।